ਜੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਅਜੀਬੋ ਗਰੀਬ ਵਿਸ਼ੇ ਦੇ ਵਿੱਚ ਲੈ ਕੇ ਜਾਣ ਲੱਗੀ ਹਾਂ। ਦੇਖੋ, ਇਨਸਾਨ ਲਾਲਚ ਵਸ ਹੁੰਦਾ, ਉਹ ਕੀ ਸੋਚਦਾ ਵੀ ਰਾਤੋਂ ਰਾਤ ਅਸੀਂ ਅਮੀਰ ਹੋ ਜਾਈਏ। ਇਹ ਜਿਹੜਾ ਰਾਤੋਂ ਰਾਤ ਅਮੀਰ ਹੋਣ ਵਾਲਾ ਸੁਪਨਾ, ਇਹ ਸਾਡੀ ਜ਼ਿੰਦਗੀ ਤਬਾਹ ਕਰ ਸਕਦਾ। ਆਪਾਂ ਦੇਖਦੇ ਵੀ ਹਾਂ ਤੇ ਸੁਣਦੇ ਵੀ ਹਾਂ, ਜਦੋਂ ਕੋਈ ਕਿਸੇ ਨੂੰ ਸਮਝ ਲਓ ਫੋਨ ਕਾਲ ਆਉਂਦੀ ਆ, ਉਹਦੇ ਵਿੱਚ ਕਿਹਾ ਜਾਂਦਾ ਪੱਚੀ ਲੱਖ ਦਾ ਇਨਾਮ ਨਿਕਲਿਆ, ਜਾਂ ਤੁਸੀਂ ਪੰਜ ਹਜ਼ਾਰ ਭਰਾ ਦਿਓ ਸਾਡੇ ਕੋਲੇ ਤੇ ਤੁਸੀਂ ਪੰਜ ਲੱਖ ਲੈ ਜਾਓ। ਉਹ ਵੀ ਇੱਕ ਲਾਲਚ ਵੱਸ ਹੋ ਕੇ ਅਸੀਂ ਉਹਨਾਂ ਦੇ ਨਾਲ ਕੰਟੈਕਟ ਤੇ ਜੁੜਦੇ ਹਾਂ ਨਾ ਜਦੋਂ। ਨਹੀਂ ਤਾਂ ਜੇ ਅਸੀਂ ਲਾਲਚੀ ਨਾ ਹੋਈਏ ਤਾਂ ਤਾਂ ਅਸੀਂ ਉਹਨਾਂ ਦਾ ਫੋਨ ਸੁਣਨ ਸਾਰ ਕੱਟ ਦਿੰਦੇ ਹਾਂ ਤੇ ਅਸੀਂ ਇਹ ਵੀ ਕਹਿੰਦੇ ਹਾਂ ਵੀ ਸਾਨੂੰ ਤਾਂ ਭਾਈ ਜ਼ਰੂਰਤ ਨਹੀਂ ਹੈਗੀ, ਹੈ ਕਿ ਨਹੀਂ? ਇਹ ਗੱਲ ਅੱਜ ਤੋਂ ਮੇਰੇ ਨਾਲ ਵੀ ਪੱਚੀ ਛੱਬੀ ਸਾਲ ਪਹਿਲਾਂ ਗੱਲ ਹੋਈ ਸੀ, ਜਦੋਂ ਤਾਰਾਂ ਵਾਲੇ ਫੋਨ ਹੁੰਦੇ ਸੀ, ਤੇ ਮੈਨੂੰ ਫੋਨ ਆਇਆ ਵੀ ਭੈਣ ਜੀ, ਤੁਹਾਡੀ ਨਾ ਪੱਚੀ ਲੱਖ ਦੀ ਲਾਟਰੀ ਨਿਕਲੀ ਆ। ਮੈਂ ਕਿਹਾ ਭਰਾਵਾ, ਮੈਂ ਤਾਂ ਕਦੇ ਪੱਚੀ ਸੌ ਨਹੀਂ ਦੇਖਿਆ, ਤੂੰ ਇਹਨੂੰ ਆਪਣੇ ਕੋਲ ਹੀ ਰੱਖ ਲਾ। ਮੁੜ ਕੇ ਫੋਨ ਨਹੀਂ ਆਇਆ। ਤੇ ਇਸ ਫੋਨਾਂ ਤੇ ਵੀ ਮੈਨੂੰ ਕਦੇ ਇਹੋ ਜਿਹੀ ਕੋਈ ਕਾਲ ਨਹੀਂ ਆਈ ਹੈਗੀ, ਪਰ ਮੈਂ ਨਾ ਹੀ ਇਸ ਚੀਜ਼ ਨੂੰ, ਮੈਂ ਪਹਿਲਾਂ ਤਾਂ ਗੱਲ ਇੱਕ ਮੇਰਾ ਹਿਸਾਬ ਆ, ਜਦੋਂ ਵੀ ਕੋਈ ਕਾਲ ਆਉਂਦੀ ਆ ਮੈਨੂੰ ਇਹ ਪਤਾ ਹੋਣਾ ਚਾਹੀਦਾ, ਮੇਰੇ ਨਾਮ ਲਿਖੇ ਹੋਏ ਨੇ ਸਾਰੇ ਰਿਸ਼ਤੇਦਾਰਾਂ ਦੇ, ਮੈਂ ਉਹੀ ਫੋਨ ਚੱਕਦੀ ਹਾਂ। ਦੂਜਾ ਮੈਂ ਕਿਸੇ ਦਾ ਵੀ ਫੋਨ ਨਹੀਂ ਚੱਕਦੀ, ਚਾਹੇ ਰਿਸ਼ਤੇਦਾਰ ਵੀ ਕਿਉਂ ਨਾ ਹੋਵੇ, ਜਿਹਦੇ ਮੈਨੂੰ ਨੰਬਰ ਦੇ ਉੱਤੇ ਨਾਮ ਨਹੀਂ ਲਿਖਿਆ ਹੋਇਆ। ਤੇ ਦੂਜੀ ਗੱਲ ਠੀਕ ਆ, ਕਈ ਲੋਕਾਂ ਦੇ ਜਿਵੇਂ ਦਫ਼ਤਰ 'ਚ ਕੰਮ ਕਰਦਾ ਜਾਂ ਕੋਈ ਹੋਰ ਕੰਮ ਕਰਦੇ ਨੇ, ਉਹਨਾਂ ਨੂੰ ਅਨੇਕਾਂ ਹੀ ਕਾਲਾਂ ਆਉਂਦੀਆਂ ਨੇ ਕਿ ਉਹਨਾਂ ਨੂੰ ਫੋਨ ਅਟੈਂਡ ਵੀ ਕਰਨਾ ਪੈਂਦਾ। ਜੇ ਨਾ ਅਟੈਂਡ ਕਰਨਗੇ ਤਾਂ ਉਹਨਾਂ ਦਾ ਗਾਹਕ ਟੁੱਟ ਸਕਦਾ। ਤੇ ਮੇਰੀ ਕੋਈ ਇਹੋ ਜਿਹੀ ਮਜਬੂਰੀ ਨਹੀਂ, ਚਲੋ ਮੈਂ ਤਾਂ ਘਰ ਦੇ ਵਿੱਚ ਕੰਮ ਕਰਨ ਵਾਲੀ ਔਰਤ ਹਾਂ, ਹੈ ਕਿ ਨਹੀਂ? ਤੇ ਪਰ ਮੈਨੂੰ ਇੱਕ ਗੱਲ ਮੈਂ ਜ਼ਰੂਰੀ ਕਹਿਣੀ ਆ ਵੀ ਲਾਲਚ ਦੇ ਵੱਸ ਹੋ ਕੇ ਤੁਸੀਂ ਜਿਹੜੀ ਪਹਿਲੀ ਪ੍ਰਾਪਰਟੀ ਹੁੰਦੀ ਆਪਦੀ, ਉਹ ਵੀ ਗਵਾ ਬੈਠਦੇ ਹੋ। ਕਈ ਵਾਰੀ ਤੁਸੀਂ ਆਪਦੀ ਜ਼ਿੰਦਗੀ ਵੀ ਦਾਅ ਤੇ ਲਾ ਲੈਂਦੇ ਹੋ, ਆਪਦੇ ਜ਼ਿੰਦਗੀ ਤੋਂ ਵੀ ਹੱਥ ਧੋ ਬੈਠਦੇ ਹੋ। ਜਿਵੇਂ ਸਮਝ ਲਓ ਕਿਤੇ ਡਾਕਾ ਮਾਰਿਆ, ਬੈਂਕ ਡਾਕਾ ਮਾਰਿਆ, ਉੱਥੇ ਤੁਹਾਡਾ ਪੁਲਿਸ ਮੁਕਾਬਲਾ ਹੋ ਗਿਆ, ਜਾਂ ਜਿਵੇਂ ਵਾਰਦਾਤ ਹੁੰਦੀਆਂ ਰਹਿੰਦੀਆਂ ਨੇ, ਬੱਚਾ ਕਿਡਨੈਪ ਕਰ ਲਿਆ ਜਾਂ ਜੇ ਵੋ ਕਰ ਲਿਆ, ਹੈ ਕਿ ਨਹੀਂ? ਦੇਖੋ, ਇਹੋ ਜਿਹੀਆਂ ਗੱਲਾਂ ਦੇ ਨਾਲ ਸਾਨੂੰ ਕਦੇ ਵੀ ਕਾਮਯਾਬੀ ਨਹੀਂ ਮਿਲਦੀ। ਜਿਹੜੀ ਦਸਾਂ ਨੋਹਾਂ ਦੀ ਕਿਰਤ ਕਮਾਈ ਆ, ਦੇਖੋ ਚਾਹੇ ਆਪਾਂ ਨੂਣ ਧਰ ਕੇ ਰੋਟੀ ਖਾ ਲਓ, ਉਹਦੇ ਨਾਲ ਸਕੂਨ ਮਿਲਦਾ, ਆਪਾਂ ਨੂੰ ਕੋਈ ਡਰ ਨਹੀਂ, ਪੁਲਿਸ ਦਾ ਡਰ ਨਹੀਂ। ਜੇ ਕੋਈ ਆਪਾਂ ਨਸ਼ੇ ਦਾ ਵੀ ਧੰਦਾ ਕਰਦੇ ਹਾਂ ਤਾਂ ਵੀ ਇੱਕ ਆਪਾਂ ਨੂੰ ਹਰ ਟਾਈਮ ਡਰ ਸਤਾਉਂਦਾ।
ਲੈ ਯਾਰ, ਕਿਤੋਂ ਇਸ ਪਾਸੇ ਪੁਲਿਸ ਨਾ ਆਵੇ। ਉਹ ਕਾਹਦਾ ਐਸ਼ ਆਰਾਮ, ਕਾਹਦੀਆਂ ਗੱਡੀਆਂ, ਕਾਹਦੀਆਂ ਕੋਠੀਆਂ ਕਾਰਾਂ, ਜੇ ਆਪਾਂ ਸਕੂਨ ਦੀ ਨੀਂਦ ਨਾ ਸੁੱਤੇ। ਦੇਖੋ, ਚਾਹੇ ਰੋਟੀ ਚਾਰ ਧਰ ਕੇ ਬੰਦਾ ਕੋਈ ਖਾਂਦਾ, ਫਟੇ ਪੁਰਾਣੇ ਕੱਪੜੇ ਨੇ, ਪਰ ਉਹਦੀ ਜਿਹੜੀ ਅਸਲ ਜ਼ਿੰਦਗੀ ਆ ਨਾ, ਬੜੀ ਸੁੱਖ ਆਰਾਮ ਦੀ ਆ, ਜਿੰਨੀ ਡਨਲੌਪ ਦੇ ਗੱਦੇ ਤੇ ਨੀਂਦ ਨਹੀਂ ਆਉਂਦੀ ਉਹ ਇਨਸਾਨ ਨੂੰ ਜਿਹੜਾ ਦੋ ਨੰਬਰ ਦਾ ਕੰਮ ਕਰਦਾ। ਜਿਹੜਾ ਬੰਦਾ ਹੱਥਾਂ ਦੀ ਕਿਰਤ ਕਮਾਈ ਖਾਂਦਾ ਨਾ, ਉਹਨੂੰ ਬੜੇ ਸੁੱਖ ਆਰਾਮ ਦੀ ਨੀਂਦ ਆਉਂਦੀ ਆ ਰਾਤ ਨੂੰ ਪੈ ਕੇ, ਉਹਨੂੰ ਦੁਨੀਆ ਚੇਤੇ ਨਹੀਂ ਰਹਿੰਦੀ ਹੈਗੀ। ਇਹ ਗੱਲ ਜੇ ਤੁਹਾਨੂੰ ਮੇਰੇ ਇਹ ਮੇਰੀ video ਚੰਗੀ ਲੱਗੇ ਨਾ, ਦੇਖੋ, ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਆਪਣੀ ਰਾਏ ਜ਼ਰੂਰ ਲਿਖ ਦਿਆ ਕਰੋ। ਜੇ ਤੁਸੀਂ Facebook ਤੇ ਦੇਖ ਰਹੇ ਹੋ ਤਾਂ ਤੁਸੀਂ ਫੋਲੋ ਜ਼ਰੂਰ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਸਾਡੀ video ਦੇਖ ਕੇ ਛੱਡਿਆ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।